ਚੈਨਲ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਵੀਰੇ ਜਾਣਕਾਰੀ ਦਿੰਦੇ ਆ। ਮੈਂ ਆਇਆ ਸੀਗਾ ਖੇਤ, ਠੀਕ ਹੈ ਜੀ, ਤੁਹਾਨੂੰ ਸਾਰਾ ਦਿਖਾਵਾਂਗੇ ਜੀ। ਜਿਹੜੀ ਇਹ ਪੈਲੀ ਆ ਜੀ, ਇਹ ਪੈਲੀ ਹੈਗੀ ਵਧੀਆ, ਝੋਨਾ ਇਹ 'ਚ ਵਧੀਆ ਪੂਰਾ ਭਾਰਾ 202 ਝੋਨਾ ਲੱਗਿਆ ਵਾ, ਠੀਕ ਆ। ਮੀਂਹ ਪੈਣ ਤੋਂ ਪਹਿਲਾਂ ਦੀ ਆਪਾਂ ਇਹ 'ਤੇ ਕੀਤੀ ਵੀ ਆ ਜੀ ਸਪਰੇਅ। ਮੀਂਹ ਪੈਣ ਤੋਂ ਪਹਿਲਾਂ ਦੀ ਸਪਰੇਅ ਕੀਤੀ ਵੀ ਆ, ਜਦੋਂ ਮੀਂਹ ਪਿਆ ਸੀਗਾ ਉਦੋਂ ਦੀ ਸਪਰੇਅ ਕੀਤੀ ਵੀ ਆ। ਇੱਦੋਂ ਬਾਅਦ 'ਚ ਆਪਾਂ ਕੋਈ ਸਪਰੇਅ ਨਹੀਂ ਕੀਤੀ। ਝੋਨਾ ਤੁਸੀਂ ਵੇਖ ਲਓ ਜੀ, ਪੂਰਾ ਵੇਖਣ ਨੂੰ ਲੱਗਦਾ ਭਾਰਾ, ਕਿਸੇ ਪਾਸੋਂ ਕੋਈ ਮਾੜਾ ਨਹੀਂ ਲੱਗਦਾ। ਅਤੇ ਇਹਨੂੰ ਆਪਾਂ ਇੱਕ ਹੀ ਸਪਰੇਅ ਕੀਤੀ ਹੈ ਤੇਲੇ ਵਾਲੀ ਅਤੇ ਸੁੰਡੀ ਵਾਲੀ, ਅਤੇ ਜਿਹੜੀ ਹੁੰਦੀ ਹੈ ਜੀ ਧੱਬਾ ਰੋਗ। ਅਤੇ ਮੈਂ ਬਹੁਤ ਚਿਰ ਹੋ ਗਿਆ ਜੀ, ਆਪ ਜਿਹੜੀਆਂ ਸਾਡੀਆਂ ਉੱਧਰ ਪੈਲੀਆਂ, ਉੱਧਰ ਹੋਰ ਹਿਸਾਬ ਆ, ਜਿਵੇਂ ਨਹਿਰੀ ਪਾਣੀ ਪੈ ਗਿਆ, ਨਹਿਰੀ ਪਾਣੀ ਪੈਂਦਾ ਅਤੇ ਮੋਟਰ ਦਾ ਪਾਣੀ ਲਾਉਂਦੇ ਹਾਂ। ਹੁਣ ਪਾਣੀ ਨਾ ਸੁੱਕਣ ਦਿਓ, ਪਾਣੀ ਨਾ ਸੁੱਕਣ ਦਿਓ, ਘਰ ਦੇ ਕਹਿਣਗੇ ਜੀ। ਅਤੇ ਇਹ ਪੈਲੀ ਹੈਗੀ ਥੋੜ੍ਹੀ ਜਿਹੀ ਆਪਾਂ ਪਾਸੇ ਠੇਕੇ 'ਤੇ ਰੱਖੀ ਸੀਗੀ, ਅਤੇ ਇੱਥੇ ਨਹਿਰੀ ਪਾਣੀ ਨਹੀਂ ਪੈਂਦਾ, ਪਾਣੀ ਮੋਟਰ ਦਾ ਹੀ ਪੈਂਦਾ। ਇਹ 'ਚ ਮੈਂ ਇੱਕ ਵੇਖਿਆ ਤਾਂ ਅਤੇ ਨਾ ਪਾਣੀ ਮੈਂ ਇਹਨੂੰ ਸੁਕਾ ਸੁਕਾ ਕੇ ਥੱਲੇ ਲਾਉਂਦਾ, ਜਮਾਂ ਤੁਹਾਨੂੰ ਲੱਗਦਾ ਹੋਊਗਾ ਐਂ ਸੁੱਕਾ ਪਿਆ ਵਾਹਣ ਵਾਲਾ, ਸੁੱਕਾ ਪਿਆ ਨਾ ਵਾਹਣ। ਮੈਂ ਸਾਰਾ ਵਿੱਚ ਵਿੱਚ ਤਾਂ ਹੀ ਵੜ ਕੇ ਵੇਖਿਆ ਝੋਨੇ ਦੇ। ਅਤੇ ਇੱਥੇ ਕਿਉਂਕਿ ਰੇਤਲੀ ਪੈਲੀ ਕਰਕੇ ਪਾਣੀ ਥੋੜ੍ਹਾ ਜਿਹਾ ਘੱਟ ਖੜ੍ਹਦਾ ਕਰਕੇ, ਅਤੇ ਅਸਲ 'ਚ ਆਪਾਂ ਜਦੋਂ ਪਾਣੀ, ਝੋਨਾ ਇੱਕ ਤਾਂ ਭਾਰਾ ਹੁੰਦਾ, ਇੱਕ ਪਾਣੀ ਉਹਨੂੰ ਬਹੁਤ ਲਾਈ ਜਾਂਦੇ ਹਾਂ। ਜਦੋਂ ਪਾਣੀ ਬਾਹਲਾ ਲਾਉਂਦੇ ਹਾਂ ਉਹਨੂੰ ਵੀਰੇ, ਅਤੇ ਉਦੋਂ ਉਦੋਂ ਮੰਨ ਲਓ ਜੋ ਕੋਈ, ਕਿਉਂਕਿ ਅੰਦਰੋਂ ਇਹ 'ਚ ਸੋਕ ਹੁੰਦੀ ਆ, ਉਹ ਆਪਦਾ ਜਿਹੜਾ ਹੁੰਦਾ ਅਸਰ ਪਾਣੀ ਦਾ ਖਿੱਚੀ ਜਾਂਦਾ, ਅਤੇ ਮਤਲਬ ਬਹੁਤ ਬਹੁਤ ਜ਼ਿਆਦਾ ਵੀ ਬਿਮਾਰੀ ਪੈਂਦੀ ਆ। ਵੇਖ ਲਓ, ਮੈਂ ਇੱਕ ਸਪਰੇਅ ਕੀਤੀ ਹੈ ਤੇਲੇ 'ਤੇ, ਹੁਣ ਮੈਂ ਸਾਰਾ ਵੇਖਿਆ ਅੱਜ ਖੋਲ੍ਹ ਖਾਲ੍ਹ ਕੇ ਵੀ ਇੱਥੇ ਬਹੁਤ ਮੋਟੇ ਮੋਟੇ ਡੱਬ ਡੁੱਬ ਸਾਰੇ ਵੇਖੇ ਆ, ਭੋਰਾ ਵੀ ਤੇਲਾ ਤੂਲਾ ਹੈ ਨਹੀਂ ਇਹ 'ਚ ਜਮਾਂ ਵੀ। ਅਤੇ ਝੋਨਾ ਬਾਹਲਾ ਭਾਰਾ ਹੁੰਦਾ ਅਤੇ ਆਪਾਂ ਪਾਣੀ ਬਾਹਲਾ ਲਾਈ ਜਾਂਦੇ ਹਾਂ, ਉਹਦੇ ਕਰਕੇ ਬਿਮਾਰੀ ਜ਼ਿਆਦਾ ਪੈਂਦੀ ਆ। ਅਤੇ ਇਹ ਜਿਵੇਂ ਵਾਹਣ ਇੱਧਰ ਰੇਤਲੇ ਕਰਕੇ ਪਾਣੀ ਥੋੜ੍ਹਾ ਘੱਟ ਗਿਰਦਾ ਅਤੇ ਬਹੁਤ ਘੱਟ ਬਿਮਾਰੀ ਪੈਂਦੀ। ਕੋਈ ਧੱਬਾ ਰੋਗ ਨਹੀਂ ਪਿਆ, ਕੋਈ ਹਲਦੀ ਨਹੀਂ ਪਈ ਇਹਦੇ ਵਿੱਚ। ਹਲਦੀ ਹੁਲਦੀ ਵੀ ਬਾਹਲੇ ਪਾਣੀ ਨਾਲ ਹੀ ਪੈਂਦੀ ਆ। ਅਤੇ ਇਹ ਆਪਣੀ ਜਾਣਕਾਰੀ ਸੀਗੀ, ਅਤੇ ਵੱਧ ਤੋਂ ਵੱਧ ਮੇਰਾ ਭਰਾ ਲਾਈਕ ਕਰੋ, ਅਤੇ ਤੁਹਾਨੂੰ ਐਂ ਹੀ ਜਾਣਕਾਰੀਆਂ ਦਿੰਦੇ ਰਵਾਂਗੇ ਜਿੰਨੇ ਜੋਗੇ ਹੈਗੇ। ਬਾਕੀ ਇੰਨਾ ਆਪਾਂ ਨੂੰ ਹਜੇ ਤਜਰਬਾ ਤਾਂ ਹੈ ਨਹੀਂ, ਜੋ ਚੀਜ਼ ਕਰਾਂਗੇ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ।